ਵੀਰ ਸਿੰਘਾ ਦੇਖ ਦੋ ਗੋਡੇ ਤੇ ਇੱਟਾਂ ਮਾਰੀਆਂ ਤੇ ਆਹ ਦੇਖੋ ਪੈਰ ਦੋਏ ਜ਼ਖਮੀ। ਇਹ ਇੱਟਾਂ ਮਾਰੀਆਂ ਨੇ ਚੋਰਾਂ ਨੇ ਰਾਤ।
ਜੇ ਜਾਨੀ ਮਾਲੀ ਨੁਕਸਾਨ ਸਾਡਾ ਹੋ ਗਿਆ ਜੀ, ਇਹ ਤਾਂ ਕੋਈ ਰਾਜਾ ਰਾਮ ਨਹੀਂ।
ਠੀਕ ਹੈ।
ਜੇ ਰਾਤ ਜਿਵੇਂ ਫਾਹ ਜਾਂਦੇ ਸੱਤ ਤੋਂ ਹੋ ਜਾਂਦਾ, ਫਿਰ ਸਾਡੇ ਤੇ ਪਰਚਾ ਤੀ।
ਇੱਕ ਪਿੰਡ ਜਾ ਕੇ ਬਾਹਰੋਂ ਚਾਰ ਬੰਦੇ ਹਮਲਾ ਕਰਦੇ ਨੇ, ਇਦੂ ਉੱਤੋਂ ਦੀ ਕੀ ਫਿਰ ਸਾਡੀ ਰੱਖਿਆ।
ਗੱਡੀ 'ਚ ਬੈਂਕ ਗੱਡੀ ਮਾਰਦੇ ਦੀ ਵੀ ਖਰਾਬ।
ਜਦੋਂ ਲਵੇ ਲੱਗਿਆ ਕਰੇ ਗੱਡੀ ਬੈਕ ਤੁਰੀ ਜਾਂਦੀ, ਬੈਕ ਕਰਦਾ।
ਅੱਜ ਕੇ ਤੀਹ ਮਿੰਟਾਂ ਤੇ ਸਹੀ ਉਰੇ ਆਏ ਨੇ ਉਹ, ਪੰਜ ਮਿੰਟਾਂ 'ਚ ਉਹਨਾਂ ਟਾਇਰ ਖੋਲ ਕੇ ਵਿੱਚ ਸਿੱਟ ਲਏ।
ਆਹ ਦਿਖਾ ਬਾਈ ਜੀ ਥੱਲੇ, ਆਹ ਦੇਖ ਬਾਈ ਜੀ, ਆਹ ਆਹ ਨੰਬਰ ਹੈ। ਕੀ ਗੱਲਬਾਤ ਹੋਈ ਹੈ?
ਗੱਲਬਾਤ ਮੈਨੂੰ ਫੋਨ ਆਇਆ ਜੀ ਵੀ ਤੁਹਾਡੇ ਟਾਇਰ ਖੁੱਲਣ ਲੱਗ ਰਹੇ ਨੇਗੇ।
ਠੀਕ ਹੈ, ਕਿਸੇ ਨੇ ਕਰਤਾ ਮੰਡੀ ਨੇ?
ਕੋਈ ਲੰਘਿਆ ਜਾਂਦਾ ਸੀਗਾ, ਕਿਸੇ ਨੇ ਮੈਨੂੰ ਫੋਨ ਕਰਤਾ ਵੀ ਤੁਹਾਡੇ ਟਾਇਰ ਖੋਲਣ ਲੱਗ ਰਹੇ ਨੇ, ਜੇ ਇੰਤਜ਼ਾਮ ਹੁੰਦਾ ਕਰ ਲਓ।
ਇੱਥੇ ਗਵਾਂਢੀ ਪਏ
ਠੀਕ ਹੈ।
ਮੈਂ ਸਾਰੇ ਮੈਂਬਰ ਸਰਪੰਚਾਂ ਨੂੰ ਫੋਨ ਕਰਿਆ ਤੇ ਇਕੱਠੇ ਕਰੇ ਯਾਰ ਦੋਸਤ ਸਾਰੇ ਤੇ ਆਏ। ਉਹਨਾਂ ਕੋਲੇ ਸਾਧਨ ਵਾਲੇ ਦੀ ਇੱਟਾਂ ਰੋੜੇ।
ਗੱਡੀ ਕਿਹੜੀ ਤੀ?
ਗੱਡੀ ਪਿਕਅਪ ਮਹਿੰਦਰਾ ਵੱਡੀ।
ਠੀਕ ਹੈ, ਕਿਹੜਾ ਕਲਰ ਸੀ?
ਚਿੱਟਾ ਕਲਰ ਦੀ, ਡਾਲਾ ਖੱਟਾ ਦੀ ਉਹਦਾ। ਚਾਰ ਨੌਜਵਾਨ ਸੀ ਬਦਲੇ ਬਦਲੇ ਵਧੀਆ ਐਨ ਬੁਸ਼ਾਂ ਵਰਗੇ, ਜਿਨ੍ਹਾਂ ਨੇ ਸਾਡੇ ਤੇ ਪੂਰਾ ਹਮਲਾ ਕੀਤਾ।
ਹਮਲਾ ਕਾਹਦੇ ਨਾਲ ਕਰਿਆ?
ਰੋੜੇ, ਇੱਟਾਂ।
ਚਾਰ ਕਿਲੋਮੀਟਰ ਮਾਰਦੇ ਗਏ।
ਤੇ ਉਹਨਾਂ ਕੋਲੇ ਜੈਕ ਵੀ ਮਾਰਿਆ, ਵੱਡਾ ਜੈਕ ਜਿਹੜਾ ਇਹਨੂੰ ਟਾਇਰਾਂ ਨੂੰ ਲਾਇਆ, ਜੈਕ ਵੀ ਮਾਰਿਆ ਸਾਡੀ ਗੱਡੀ ਮੂਹਰੇ ਵੀ ਗੱਡੀ ਚੜ ਜੇ।
ਅੱਛਾ, ਤੁਹਾਡੇ ਲਵੇ ਕਾਰ ਤੀ?
ਇੱਕ ਕਾਰ ਤੀ, ਤਿੰਨ ਮੋਟਰਸਾਈਕਲ ਦੀ ਸਾਡੇ ਤੇ ਮੋਟਰਸਾਈਕਲ ਤਾਂ ਲਵੇ ਲੱਗਣ ਨਹੀਂ ਦਿੱਤਾ, ਮਗਰ ਛੱਡ ਕੇ ਜਦੋਂ।
ਕਿੰਨੇ ਕਿਲੋਮੀਟਰ ਪਿੱਛਾ ਕਰਿਆ ਜੀ?
ਕਾਸੀ ਵਾਲੇ ਤੱਕ ਜੀ, ਪੰਜ ਕਿਲੋਮੀਟਰ।
ਮੈਂ ਤਾਂ ਕਹਿੰਦੇ ਵੀ ਇੱਟਾਂ ਵੱਜੀਆਂ ਬਾਈ।
ਅੱਛਾ, ਦੇਖ ਸਕਦੇ ਹੋ ਦੋਸਤੋ, ਦਿਖਾਇਓ ਬਣਾ ਗੋਡਾ ਜੇ ਚੱਕਿਆ ਜਾਂਦਾ ਹੈ। ਇਹ ਬਾਈ ਸੀ, ਕੀ ਨਾਮ ਹੈ ਬਾਈ ਦਾ? ਵੀ ਬਲਵੀਰ ਸਿੰਘ ਆ। ਦੇਖ ਦੋ ਗੋਡੇ ਤੇ ਇੱਟਾਂ ਮਾਰੀਆਂ ਤੇ ਆਹ ਦੇਖੋ ਪੈਰ ਦੋਏ ਜ਼ਖਮੀ। ਇਹ ਇੱਟਾਂ ਮਾਰੀਆਂ ਨੇ ਚੋਰਾਂ ਨੇ ਰਾਤ ਜਖੇਪਲ ਸੁਨਾਮ ਰੋਡ।
ਅਸੀਂ ਜਦੋਂ ਮੋਟਰਸਾਈਕਲ ਮੂਹਰੇ ਲਾਇਆ ਤੇ ਮੇਰੇ ਮੋਟਰਸਾਈਕਲ ਤੇ ਮੇਰੇ ਉੱਤੇ ਚੜਦੇ, ਫਿਰ ਮੋਟਰਸਾਈਕਲ ਸਿੱਟ ਕੇ ਮੈਂ ਥੱਲੇ ਗੱਡੀ 'ਚ ਗੱਡੀ 'ਚ ਬੈਂਕ ਗੱਡੀ ਮਾਰਦੇ ਦੀ ਵੀ ਖਰਿਆ।
ਗੱਡੀ 'ਚ ਗੱਡੀ ਮਾਰ ਦਿੱਤੀ।
ਜਦੋਂ ਲਵੇ ਲੱਗਿਆ ਕਰੇ ਗੱਡੀ ਬੈਕ ਤੁਰੀ ਜਾਂਦੀ, ਬੈਕ ਕਰਦਾ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜਿਆਂਗੇ ਜਖੇਪਲ ਪਿੰਡ ਸੁਨਾਮ ਰੋਡ ਦੇ ਉੱਤੇ। ਰਾਤ ਜਿਹੜੀ ਗੱਲ ਹੋਈ ਹੈ, ਤੁਸੀਂ ਐਂ ਲਾ ਲਓ ਵੀ ਇੰਨੇ ਜਿਗਰੇ ਉਹਨਾਂ ਦੇ ਯਾਰ ਤੇਜ਼, ਇੱਟਾਂ ਦੀ ਗੱਡੀ ਭਰ ਕੇ ਲਿਆਏ ਨੇ। ਜਦੋਂ ਪਤਾ ਲੱਗ ਗਿਆ ਪਿੰਡ ਵਾਲਿਆਂ ਨੂੰ, ਇਕੱਠੇ ਹੋ ਕੇ ਆ ਗਏ, ਤਾਂ ਇਹ ਲਾ ਲਓ ਵੀ ਗੱਡੀ ਤਾਂ ਭਜਾ ਕੇ ਲੈ ਗਏ, ਤਾਂ ਇੱਟਾਂ ਰੋੜੇ ਮਾਰਨੇ ਸ਼ੁਰੂ ਕਰਤੇ ਨੌਜਵਾਨਾਂ ਤੇ। ਜਦੋਂ ਮੋਟਰਸਾਈਕਲ ਲੈ ਕੇ ਪਿੱਛਾ ਕਰਿਆ ਉਹਨਾਂ ਦਾ। ਗੱਲਬਾਤ ਕਰਦੇ ਆ ਇੱਥੇ ਜਿਹੜਾ ਹੋਇਆ ਕੰਮ ਰਾਤ ਲਗਭਗ ਕੈ ਵਜੇ ਹੋਇਆ, ਗੱਲਬਾਤ ਕਰਦੇ ਆ। ਦੋ ਚਾਰ ਦਿਨ ਪਹਿਲਾਂ ਵੀ ਜ- ਜੋੜੇ ਰਹਿ ਗਏ ਦੋ ਤਿੰਨ ਟਰਾਲੀਆਂ ਦੇ ਟਾਇਰਾਂ ਦੇ ਸਮੇਤ ਰਿੰਬ, ਤੇ ਰਾਤ ਇੱਕ ਜੋੜਾ ਲਾ ਕੇ ਲੈ ਗਏ। ਆ ਦੇਖੋ ਜੈਕ ਨਾਲ ਲਾ ਕੇ ਫਿਰ ਆ ਇੱਟਾਂ ਹੇਠਾਂ, ਇਹੀ ਇੱਟਾਂ ਦੀਆਂ ਇਹਨਾਂ ਲਵੇ ਰਾਤ ਲਾ ਕੇ ਲੈ ਗਏ। ਇੱਕ ਜੋੜਾ ਤਾਂ ਲਾ ਕੇ ਲੈ ਗਏ ਤੇ ਦੂਜਾ ਜੋੜਾ ਲਾਉਣ ਤੋਂ ਪਹਿਲਾਂ ਪਤਾ ਲੱਗ ਗਿਆ, ਬਿੜਕ ਆ ਗਈ ਕਿਸੇ ਨੂੰ, ਉਹਨਾਂ ਨੇ ਫੋਨ ਕਰਤਾ। ਇਕੱਠੇ ਹੋ ਕੇ ਆਏ ਜਦੋਂ ਨੌਜਵਾਨ, ਤਾਂ ਇਹ ਲਾ ਲਓ ਵੀ ਫਿਰ ਉਹਨਾਂ ਤੇ ਹਮਲਾ ਕਰਤਾ।
ਪਰਲੇ ਪਾਸੇ
ਇੱਧਰ ਵੀ ਲਾਤਾ ਤੀ?
ਖੋਲੇ ਦੇ ਵੀ।
ਅੱਛਾ, ਖੋਲ ਲਏ ਸੀ ਇਹ ਵੀ।
ਬਸ ਉਦੋਂ ਆ ਕੇ ਛੱਡ ਕੇ ਭੱਜ ਗਏ।
ਠੀਕ ਹੈ, ਤੁਸੀਂ ਕੋਈ ਅੱਗੇ ਵੀ ਫੋਨ ਕਹਿੰਦੇ ਕਰਿਆ ਸੀ ਕਿਸੇ ਨੂੰ?
ਕਰਿਆ ਸੀ, ਉਹਨਾਂ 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 ਕਰਕੇ ਲੰਘ ਗਏ ਉਹ।
ਮੌਕੇ ਤੇ ਟਰੈਕਟਰ ਨਹੀਂ ਸਟਾਰਟ ਹੋਇਆ, ਜੇ ਕਿਤੇ ਉਹਦੀ ਟਰਾਲੀ ਨਿਕਲੀ ਫਿਰ ਤਾਂ।
ਉਹਨਾਂ ਨੂੰ ਫੋਨ ਕਰਤਾ, ਉਹ ਕਹਿੰਦੇ ਵੀ ਅਸੀਂ ਉੱਠ ਖੜੇ। ਅਸੀਂ ਉਹਨਾਂ ਦੇ ਭਰੋਸੇ ਰਹਿ ਗਏ ਵੀ ਸੜਕ ਤਾਂ ਬਲੌਕ ਹੋਊਗੀ, ਪੂਰੇ ਚੀਜ਼ ਲਾ ਲੈਣਗੇ ਵੀ ਪਿੱਛੇ ਅਸੀਂ ਜਾ ਰਹੇ ਹਾਂ।
ਵੀ ਮੂਰੇ ਕੋਈ ਚੀਜ਼ ਲਾ ਦੇਣਗੇ,
ਉਹ ਬਸ ਉਹਨਾਂ ਤੋਂ ਲੱਗੀ ਨਹੀਂ ਚੀਜ਼, ਇਹਨੇ ਟੱਪ ਗਏ।
ਇੰਨੇ ਟੱਪ ਗਏ ਜੀ ਟਾਈਮ।
ਦੇਖ ਸਕਦੇ ਹੋ ਦੋਸਤੋ ਵੀ ਜੋੜਾ ਲਾ ਕੇ ਲੈ ਗਏ, ਦੂਜੇ ਜੋੜੇ ਨੂੰ ਹਜੇ ਚਾਬੀ ਲਾਈ ਹੋਈ ਸੀਗੀ।
ਉਸ ਤੋਂ ਬਾਅਦ ਉਹ ਕਾਸੀ ਵਾਲ ਨੂੰ ਮੁੜ ਗਏ ਜੀ ਉਧਰ।
ਕਾਸੀ ਵਾਲ ਨੂੰ ਮੁੜ ਗਏ।
ਹਾਂ, ਕਾਸੀ ਵਾਲ ਨੂੰ ਮੁੜ ਗਏ। ਉਹਨਾਂ ਨੂੰ ਪਤਾ ਲੱਗ ਗਿਆ ਵੀ ਗੱਡੀ 'ਚ ਇਹਨਾਂ ਦੇ ਇੱਕ ਬੰਦਾ ਗਾ।
ਅੱਛਾ।
ਉਹਨਾਂ ਨੇ ਗੱਡੀ ਮੂਹਰੇ ਸਲੋ ਕਰ ਲਈ ਤੇ ਜਦੋਂ ਨੂੰ ਅਸੀਂ ਦੁਬਾਰੇ ਮੋਟਰ ਪਿੱਛੇ ਰਹਿ ਗਏ ਸੀ।
ਨਾ ਮੋਟਰਸਾਈਕਲ ਜਿਹੜੇ ਪਿੱਛੇ ਦੇ ਪਿੱਛੇ ਰਹਿ ਗਏ ਤੇ ਉਹ ਕਿੰਨੇ ਕੁ ਭਜਾ ਲਈ ਤੀ?
ਜਦੋਂ ਨੂੰ ਅਸੀਂ ਗੱਡੀ ਦਾ ਜਾਰੀ ਤੇ ਉਹਨਾਂ ਦੀ ਅੱਸੀ ਨੱਬੇ ਦੇ ਘੱਟੋ ਘੱਟ ਹੀ।
ਮੋਟਰਸਾਈਕਲ ਇੰਨੇ ਭੱਜ ਨਹੀਂ ਸਕਦੇ।
ਮੋਟਰਸਾਈਕਲ ਇੰਨੇ ਭੱਜ ਨਹੀਂ ਸਕੇ।
ਫਿਰ ਪਿੱਛਾ ਕਿੱਥੇ ਕੁ ਜਾ ਕੇ ਛੱਡਿਆ ਤੁਸੀਂ ਨੇ?
ਪਿੱਛਾ ਕਾਸੀ ਵਾਲ ਜਾ ਕੇ ਜਦੋਂ ਉਹਨਾਂ ਨੇ ਸ- ਕੱਚੇ ਨੂੰ ਮੋੜ ਲਈ, ਮਤਲਬ ਸਿੰਗਲ ਰੋਡ ਨੂੰ ਮੋੜ ਲਈ, ਉੱਥੇ ਗੱਡੀ ਉਹਨਾਂ ਨੇ ਹੌਲੀ ਕਰਕੇ ਸਾਡੀ ਗੱਡੀ ਵਾਲਾ ਖੜ ਗਿਆ ਬੰਦਾ।
ਹਾਂ,
ਜਦੋਂ ਨੂੰ ਅਸੀਂ ਮੋਟਰਸਾਈਕਲ ਲਵੇ ਲੱਗੇ ਉਦੋਂ ਨੂੰ ਲੰਘ ਗਏ।
ਅੱਛਾ।
ਮੋਟਰਸਾਈਕਲ ਥੋੜੇ ਮਗਰ ਰਹਿ ਗਏ।
ਟਾਈਮ ਟਾਈਮ ਕਿੰਨਾ ਕੁ ਦੀ ਇਹ?
ਟਾਈਮ ਹੈਗਾ ਦੀ ਇੱਕ ਵੱਜ ਕੇ ਚਾਲੀ ਪੰਤਾਲੀ
ਟਾਈਮ ਵੀਰੇ ਪੌਣੇ ਦੋ, ਇੱਕ ਵੱਜ ਕੇ ਪੰਤਾਲੀ ਮਿੰਟਾਂ ਦਾ ਕੰਮ ਦੀ। ਇੱਕ ਵੱਜ ਕੇ ਤੀਹ ਮਿੰਟਾਂ ਤੇ ਸਹੀ ਉਰੇ ਆਏ ਨੇ ਉਹ। ਪੰਜ ਮਿੰਟਾਂ 'ਚ ਉਹਨਾਂ ਨੇ ਟਾਇਰ ਖੋਲ ਕੇ ਵਿੱਚ ਸਿੱਟ ਲਏ।
ਪਰਸੋਂ ਵੀ ਆਏ ਨੇ,
ਇੱਕ ਤੀਹ ਤੇ ਆਏ ਨੇ, ਪੰਜ ਮਿੰਟਾਂ 'ਚ ਹੀ ਕਰਤਾ ਕੰਮ।
ਇੱਕ ਤੀਹ ਤੇ ਉਰੇ ਆਏ ਨੇ ਉਹ ਪੰਜ ਮਿੰਟਾਂ 'ਚ। ਹਾਂ, ਜੇ ਅਸੀਂ ਦੋ ਮਿੰਟ ਹੋਰ ਵੀ ਲੇਟ ਹੁੰਦੇ ਤਾਂ ਉਰਲਾ ਜੋੜਾ ਵੀ ਜਾਂਦਾ,
ਆਹ ਜੋੜਾ ਵੀ ਲੈ ਜਾਂਦੇ ਹੋ,
ਇਹ ਵੀ ਲੈ ਜਾਂਦੇ ਦੋ ਮਿੰਟ, ਉਹਦਾ ਸਕਿੰਟਾਂ 'ਚ ਕੰਮ ਕਰਦੇ ਨੇ।
ਇਹ ਵੀ ਲੈ ਜਾਂਦੇ। ਸਕਿੰਟਾਂ 'ਚ ਹੀ, ਸਕਿੰਟਾਂ 'ਚ।
ਕੋਈ ਸ਼ੱਕ ਸ਼ੁਬਾ?
ਸ਼ੱਕ ਸੁਬਾਹ ਹਜੇ ਕੋਈ ਨਹੀਂ ਹੈਗੀ ਵੀਰੇ।
ਕੋਈ ਪ੍ਰਸ਼ਾਸਨ ਨੂੰ ਕੋਈ ਲਾਈ ਹੁਤਲਾ?
ਲੱਗੀ ਹੋਈ ਹੈ ਜੀ।
ਬੇਨਤੀ ਆ,
ਪਰਸੋਂ ਵੀ ਆ ਗਏ ਤੇ ਜੀ, ਪਰਸੋਂ ਵੀ ਭੱਜੇ ਨੇ ਉਰੋਂ ਪਿੰਡ ਚੋਂ।
ਹਾਂਜੀ। ਅੱਛਾ,
ਪਰਸੋਂ ਮੰਡੀ ਚੋਂ ਭੱਜੇ ਨੇ, ਉਹਦੇ ਸਾਨੂੰ ਆਉਣ ਸਾਰੀ ਪਤਾ ਲੱਗ ਗਿਆ।
ਪਰਸੋਂ ਰਾਤ ਨੂੰ ਮੰਡੀ ਚ ਆ ਗਏ ਤੇ ਗੱਡੀ ਲੈ ਕੇ, ਉਹਦੇ ਪਤਾ ਲੱਗ ਗਿਆ, ਉਹਦੇ ਭੱਜ ਗਏ ਉਹ।
ਜਿੱਦੇ ਉਹ ਜੋੜਾ ਲਾਇਆ ਇੱਕ,
ਦੂਏ ਦਿਨ
ਉਦੋਂ ਦੂਏ ਦਿਨ ਜੀ
ਦੂਏ ਦਿਨ ਫੇਰ ਆ ਗਏ ਤੇ
ਦੂਏ ਦਿਨ ਫੇਰ ਆ ਗਏ, ਤਿੰਨ ਰਾਤਾਂ ਲਗਾਤਾਰ ਹੋ ਗਏ,
ਦੂਏ ਦਿਨ ਫੇਰ ਆ ਗਏ, ਡੇਲੀ ਆਉਂਦੇ ਨੇ।
ਤੀਜੀ ਹੈ ਜੀ, ਲਗਾਤਾਰ ਤੀਜੀ ਰਾਤ ਜੀ।
ਤੀ- ਤੀਜੀ ਰਾਤ ਲਗਾਤਾਰ ਤਿੰਨ ਰਾਤ।
ਲਗਾਤਾਰ ਤਿੰਨ ਰਾਤਾਂ। ਹੌਸਲੇ ਇੰਨੇ ਬੁਲੰਦ ਯਾਰ ਚੋਰਾਂ ਦੇ, ਕਮਾਲ ਦੀ ਗੱਲ ਹੈ।
ਡਰੇ ਨਹੀਂ ਹੈਗੇ, ਮੁਕਾਬਲਾ ਕਰੀ ਗਿਆ ਸਾਡੇ ਨਾਲ।
ਡਰਦੇ ਨੇ ਜਮੇ ਜੀ, ਅਸਲਾ ਵੀ ਹੋ ਸਕਦਾ ਉਹਨਾਂ ਲਵੇ।
ਦੇ ਇੱਟ ਲੈ ਇੱਟ ਹੀ ਰੱਖੀ ਉਹਨਾਂ ਨੇ, ਉਹਨਾਂ ਨੇ ਕਿਹੜਾ ਇੱਟ ਕੋਈ ਰੋਕੀ ਆ।
ਅੱਛਾ,
ਹਾਂ, ਇੱਟਾਂ ਵਾਧੂ ਸਿੱਟੀਆਂ ਸਾਡੇ ਤੇ।
ਤੁਰ ਤੱਕ ਜੈਕ ਵੀ ਤੀ, ਜਿਹੜਾ ਜੈਕ ਡਿੱਗ ਗਿਆ ਉਹ ਵੀ ਨਹੀਂ ਥੇ ਆਇਆ, ਉਹ ਵੀ ਪਤਾ ਨਹੀਂ ਬਾਅਦ ਚ ਲਗਾਏ ਨੇ, ਕਦੋਂ ਲਗਾਏ ਨੇ ਉਹ ਜੈਕ ਮਾਰਿਆ ਜਿਹੜਾ ਗੱਡੀ 'ਚ।
ਇੱਕ ਮਾਰਿਆ ਜੀ
ਠੀਕ ਹੈ,
ਹਾਂ, ਉਹ ਵੀ ਲੈ ਗਏ ਚੱਕ ਕੇ।
ਇੱਟਾਂ ਬਹੁਤ ਪੱਥਰ ਸਿੱਟੇ ਉਹਨੇ ਵਾਧੂ।
ਜਾਨੀ ਨੁਕਸਾਨ ਵੀ ਹੋ ਸਕਦਾ ਜੀ।
ਠੀਕ ਹੈ, ਹੋ ਸਕਦਾ ਸੀ ਰਾਤ।
ਰਾਤ ਹੁੰਦਾ ਹੁੰਦਾ ਬਚ ਗਿਆ ਜੀ। ਜਿਵੇਂ ਇਹ ਜੀ ਮੂਰੇ ਗੱਡੀ 'ਚ ਮੋਟਰਸਾਈਕਲ ਵੱਜਦਾ ਜੀ, ਜਾਂ ਉਹ ਮੋਟਰਸਾਈਕਲ ਗੱਡੀ 'ਚ ਮਾਰਦੇ ਜੀ, ਨੁਕਸਾਨ ਉਹਨਾਂ ਦਾ ਵੀ ਹੋ ਸਕਦਾ, ਸਾਡਿਆਂ ਵੀ ਹੋ ਸਕਦਾ ਜੀ।
ਆ ਸਾਡਾ ਤਾਂ ਹੋ ਗਿਆ, ਜੇ ਉਹਦਾ ਹੋ ਗਿਆ ਫਿਰ ਪ੍ਰਸ਼ਾਸਨ ਉਹਨਾਂ ਕਨੀ ਹੋ ਜੂ, ਜੇ ਉਹਨਾਂ ਦਾ ਹੋ ਗਿਆ ਫਿਰ ਪ੍ਰਸ਼ਾਸਨ ਸਾਡੇ ਤੇ ਪਰਚਾ ਦੇਊ। ਜੇ ਜਾਨੀ ਮਾਲੀ ਨੁਕਸਾਨ ਸਾਡਾ ਹੋ ਗਿਆ ਫਿਰ ਤਾਂ ਕੋਈ ਰਾਜਾ ਰਾਮ ਨਹੀਂ।
ਠੀਕ ਹੈ।
ਜੇ ਰਾਤ ਜਿਵੇਂ ਫਸ ਜਾਂਦੇ ਸੱਤ ਤੋਂ ਹੋ ਜਾਂਦਾ ਫਿਰ ਸਾਡੇ ਤੇ ਪਰਚਾ ਤੀ, ਜਾਂ ਸਾਨੂੰ ਛੂਟ ਦੇ ਦੇ ਪ੍ਰਸ਼ਾਸਨ ਵੀ ਜੇ ਤੁਹਾਨੂੰ ਫਸ ਕੇ ਜੋ ਮਰਜ਼ੀ ਕਰ ਲਓ।
ਬਿਲ
ਤੇ ਇਹਨਾਂ ਨੂੰ ਚੋਰਾਂ ਨੂੰ ਮਾਰਿਆ ਜਾਵੇ ਜਿੱਥੇ ਵੀ ਅੜਦੇ ਨੇ, ਲੜਾਈ ਲੜ ਕੇ ਫੇਰ ਹੱਲ ਹੋਊਗਾ ਇਹਦਾ, ਨਹੀਂ ਸਰਕਾਰ ਇਹਦਾ ਕੁਝ ਨਹੀਂ ਕਰ ਰਹੀ। ਇਹ ਲੈ ਗਏ ਜੀ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਦੇ ਲੈ ਗਏ, ਵਿੱਚ ਹੀ
ਪੰਜਾਹ ਸੱਠ ਹਜ਼ਾਰ
ਪੈਂਹਠ ਹਜ਼ਾਰ
ਰਿੰਬਾ, ਵਿੱਚ ਹੀ
ਦੇ,
ਰਿੰਬ ਵਧੀਆ, ਪੈਂਹਠ ਹਜ਼ਾਰ ਦਾ ਨੁਕਸਾਨ ਆ ਜੀ।
ਰਿੰਬਾ, ਪੈਂਹਠ ਹਜ਼ਾਰ ਰੁਪਏ ਦਾ ਨੁਕਸਾਨ ਆ।
ਆਇਆ ਸੁੱਬੇ ਰੇ
ਪੈਂਹਠ ਹਜ਼ਾਰ ਹੈ ਵਿੱਚੇ ਰਿੰਬ।
ਹੂੰ, ਪੈਂਹਠ ਇਹ ਵਾਗਿਆ, ਪੈਂਹਠ ਹੀ ਹੋਰ ਲਾਉਣਾ ਪਊ ਜੀ।
ਰਾਤ ਨੂੰ ਜੀ ਟਰੈਕਟਰ ਸਾਡੇ ਇਕੱਲੇ ਇਕੱਲੇ ਆਉਂਦੇ ਨੇ।
ਉਹ ਆ ਗਿਆ ਬਾਈ। ਕਿਉਂ ਬਾਈ ਜੀ, ਇਹ ਤਾਂ ਲਗਾਤਾਰ ਇਹ ਹੋ ਗਿਆ, ਉਹਦੇ ਤੁਹਾਡੇ ਲੈ ਗਏ।
ਹੋਰ ਜੀ, ਲਗਾਤਾਰ ਹੀ ਹੋ ਗਿਆ ਦਾ ਕੰਮ।
ਤੁਹਾਡੇ ਕਿੰਨਾ ਕੁ ਲੈ ਗਏ ਸੀ ਉਹਦੇ?
ਸਾਡੇ ਦਾ ਸਵਾ ਲੱਖ ਦਾ ਨੁਕਸਾਨ ਆ ਜੀ।
ਸਵਾ ਲੱਖ ਦਾ ਲਗਾਏ ਸੀ ਉਹਦੇ।
ਹਾਂ ਜੀ ਹਾਂ।
ਪਰਸੋਂ ਵੀ ਕਹਿੰਦੇ ਆਏ, ਰਾਤ ਫੇਰ ਆ ਗਏ।
ਪਰਸੋਂ ਪਤਾ ਲੱਗ ਗਿਆ ਜੀ ਬਸ
ਰਾਤ ਫੇਰ ਆ ਗਏ ਜੀ।
ਵੀ ਕੀ ਹਾਲਾਤ ਯਾਰ ਬਣੇ ਹੋਏ ਨੇ। ਇਹਨੂੰ ਚਾਬੀਆਂ ਲਾ ਲੀਆਂ ਸੀ।
ਸਾਰੇ ਨਟ ਖੁੱਲੇ ਹੋਏ ਨੇ ਜੀ ਇਹਦੇ।
ਇਹਦਾ ਸੀ ਨੇ ਕਸੇ ਨੇ ਫਿਰ
ਆਹ ਦੇਖੋ ਜੀ। ਅੱਛਾ, ਦੁਬਾਰੇ ਕਸੇ ਨੇ, ਇੱਕ ਰਹਿ ਗਿਆ ਸੀ।
ਇੱਕ ਨਟ ਹੀ ਰਹਿ ਗਿਆ ਸੀ, ਆਹ ਨਟ ਨਹੀਂ ਖੁੱਲਿਆ ਸੀ ਕੱਲਾ
ਹੂੰ, ਅੱਛਾ, ਇੱਕ ਨਾਲ ਅੜ ਗਿਆ ਤੀ ਨਟ। ਆਹ ਦੇਖ ਲਓ ਜੀ, ਵੀ ਇਹਨੂੰ ਵੀ ਲੈ ਜਾਂਦੇ ਦੋ ਮਿੰਟਾਂ 'ਚ ਹੀ, ਮਾੜਾ ਜੀ ਫਰਕ ਰਹਿ ਗਿਆ। ਪਿੱਛਾ ਕਰਿਆ ਬਾਈਆਂ ਨੇ। ਵੀਰਾ ਸਿੰਘਾ ਦੇਖੋ ਜੀ, ਆਹ ਪੈਰਾਂ ਤੇ ਇੱਟਾਂ ਮਾਰੀਆਂ, ਸਿੱਧੀਆਂ ਇੱਟਾਂ ਤੁਹਾਡੇ ਫਿਰ ਮੋਟਰਸਾਈਕਲਾਂ ਦੇ ਉੱਤੇ ਡੇਗੀਆਂ ਨੇ ਉਹਨਾਂ ਨੇ।
ਉਹਦਾ ਜੀ ਜਿੱਧਰ ਨੂੰ ਬਸ ਨਾ ਹੋਇਆ ਕਰ ਵੀ ਲਵੇ ਲੱਗ ਉਸੇ ਕ ਨਹੀਂ ਛੱਡਦਾ ਕਰਨਾ, ਕਿਤੇ ਮਰਜ਼ੀ ਵੱਜੀ ਜਾਂਦੀ, ਕੋਈ ਪਰਵਾਹ ਦੀ।
ਉਹਨਾਂ ਨੇ ਤਾਂ ਦੇਖਿਆ ਹੀ ਨਹੀਂ ਵੀ ਕਿੱਥੇ ਵੱਜਦੀਆਂ ਨੇ। ਰਹਿ ਗਏ।
ਮੂਰੇ ਮੂਰੇ ਮਈ ਦੀ
ਠੀਕ ਹੈ, ਫਿਰ ਤੁਸੀਂ ਪਿੱਛੇ ਹੋ ਗਏ ਵੀ ਯਾਰ ਕਿਸੇ ਦੇ ਮੂੰਹ ਸਿਰ ਤੇ ਮਾਰਨਾ ਨਾ
ਹੁਣ ਸੱਤ ਕਿਲੋ ਦੀ ਇੱਟਾਂ ਸਿਰ 'ਚ ਵੱਜੂ ਛੱਡੂ।
ਛੱਡੂ। ਬਿਲਕੁਲ।
ਤਾਂ ਜੀ ਪ੍ਰਸ਼ਾਸਨ ਦੇ ਵੀ ਅਣਗਹਿਲੀ ਹੈ, ਜਦੋਂ ਇਹਨਾਂ ਦੇ ਪਹਿਲਾਂ ਹੋਇਆ ਇਹਨਾਂ ਨੂੰ ਗੌਰ ਕਰਨੀ ਚਾਹੀਦੀ ਹੈ, ਸਰਕਾਰ ਨੂੰ ਵੀ ਇਹਦੇ ਵਾਸਤੇ ਚਾਹੀਦਾ ਜੀ।
ਠੀਕ ਹੈ।
ਹੋਰ ਇਦੋਂ ਉੱਤੋਂ ਦੀ ਕੀ ਹੋਊਗਾ? ਹੁਣ ਆਹ ਹੱਥ ਪਾਉਣ ਵਾਲੀ ਗੱਲ ਹੀ ਹੋ ਗਈ, ਅੱਗੇ ਕੀ ਰਹਿ ਗਿਆ?
ਨਾ ਸਿੱਧਾ ਹੀ ਹੋ ਗਿਆ ਜੀ, ਤਾਂ ਹਮਲਾ ਕਰਤਾ ਉਲਟਾ ਚੋਰਾਂ ਨੇ।
ਸਿੱਧੇ ਹੀ ਹੋ ਗਿਆ ਨਾ। ਹੁਣ ਇੱਕ ਪਿੰਡ ਜਾ ਕੇ ਬਾਹਰੋਂ ਚਾਰ ਬੰਦੇ ਹਮਲਾ ਕਰਦੇ ਨੇ, ਇਦੋਂ ਉੱਤੋਂ ਦੀ ਕੀ ਫਿਰ ਸਾਡੀ ਰੱਖਿਆ? ਜੇ ਬੰਦਾ ਕੋਈ ਆਮ ਬੰਦਾ ਜਾਂਦਾ ਹੈ, ਉਹਦੀ ਕੀ ਰਾਖੀ ਹੈ?
ਹੂੰ, ਬਿਲਕੁਲ।
ਮੋਟਰਸਾਈਕਲ ਤੇ ਜਾਂ ਊਂ ਜਾਂਦਾ ਜਾਂ ਟਰਾਲੀਆਂ ਰੋਜ਼ ਜਾਂਦੇ ਨੇ ਬੰਦੇ, ਦੋ ਬੰਦੇ ਹੀ ਜਾਂਦੇ ਆ, ਇਹ ਚਾਰ ਬੰਦੇ ਮੂਹਰੇ ਕਿਤੇ ਮਰਜ਼ੀ ਫੜ ਕੇ ਕਹਿ ਸਕਦੇ ਨੇ ਵੀ ਇੱਧਰ ਲਾਸ਼ ਤਾਂ ਖੋਲਣੇ ਨੇ, ਕੀ ਕਰੂਗਾ ਕੋਈ?
ਹੂੰ ਹੂੰ ਮਤਲਬ ਖੜਾ ਕੇ ਵੀ ਖੋਲ ਸਕਦੇ ਨੇ।
ਹਾਂ, ਉਹਦਾ ਹੌਸਲਾ ਉਹਨਾਂ ਦਾ ਜਦੋਂ ਉਰੇ ਪਿੰਡ 'ਚ ਹੀ ਇੰਨਾ ਕੁਛ ਕਰ
ਜੇ ਹੁਣ ਕਿਤੇ ਦੋ ਚਾਰ ਬੰਦੇ ਹੁੰਦੇ ਰਾਤ, ਦੋ ਚਾਰ ਨੂੰ ਤਾਂ ਉਹੀ ਚੋਪੜ ਜਾਂਦੇ ਉਹ, ਹੂੰ, ਵਿੱਚ ਲੈ ਜਾਂਦੇ।
ਮਾ- ਮਾਰ ਕੇ ਜਾਂਦੇ।
ਠੀਕ ਹੈ ਗੱਲ।
ਹਾਂਜੀ ਹਾਂ,
ਤੇ ਕਿਸੇ ਲਵੇ ਉਹ ਨਹੀਂ ਹੈਗਾ ਆਪਣਾ ਲਾਇਸੈਂਸ ਨਹੀਂ ਬਣਾਇਆ ਹੋਇਆ ਕਿਸੇ ਲਵੇ?
ਲਾਇਸੈਂਸ ਤਾਂ ਹੈਗਾ ਜੀ, ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਕਹਿੰਦੇ ਆ ਪ੍ਰਸ਼ਾਸਨ ਵੀ ਜਮ੍ਹਾਂ ਕਰਾਓ ਜੀ, ਇਹ ਹੈ ਰਾਖੀ ਵਾਸਤੇ ਹੈ, ਪਰ ਉਹਦਾ ਫਾਇਦਾ ਕੋਈ ਨਹੀਂ।
ਹੁਣ ਜਿਵੇਂ ਰਾਤ ਹਮਲਾ ਕਰਿਆ ਚੋਰਾਂ ਨੇ।
ਹਾਂ, ਅਸੀਂ ਚਲਾ ਨਹੀਂ ਸਕਦੇ ਨਾ, ਜੇ ਅਸੀਂ ਚਲਾਵਾਂਗੇ ਸਾਡੇ ਤੇ ਪਰਚਾ ਹੈ, ਉਹ ਜੋ ਮਰਜ਼ੀ ਕਰ ਜਾਣ ਸਾਡੇ। ਅਸੀਂ ਲਿਆ ਤਾਂ ਆਪਦੀ ਰੱਖਿਆ ਵਾਸਤੇ ਹੈ, ਪਰ ਜੇ ਅਸੀਂ ਚਲਾਤਾ ਤਾਂ ਤਾਂ ਸਾਡੇ ਤੇ ਪਰਚਾ ਹੈ, ਉਹ ਸਾਨੂੰ ਚਾਹੇ ਮਾਰ ਜਾਣ ਕੋਈ ਗੱਲ ਨਹੀਂ, ਉਹਦੇ ਸਰਾਣੇ ਰੱਖੋ, ਉਹਦਾ ਕੀ ਫਾਇਦਾ ਹੈ?
ਠੀਕ ਹੈ। ਹੂੰ ਬਿਲਕੁਲ ਜੀ। ਪਹਿਲਾਂ ਅੱਠ ਟਾਇਰ ਪਹਿਲਾਂ ਲੈ ਗਏ ਸੀ ਲਗਭਗ, ਉਹਨੂੰ ਵੀ ਸੱਤ ਅੱਠ ਮਹੀਨੇ ਹੋ ਗਏ। ਤੇ ਇਸੇ ਤਰ੍ਹਾਂ ਨਾਲੇ ਪਿੰਡ ਬੀਰ ਕਲਾਂ ਉੱਥੋਂ ਲੈ ਗਏ। ਪਰ ਆਹ ਤਾਂ ਜਮੀ ਹੈ ਵੀ ਚੋਰਾਂ ਨੇ ਪਿੰਡ ਤੇ ਹਮਲਾ ਕਰਤਾ। ਦੇਖੋ ਵੀ ਕਿੱਡੀ ਵੱਡੀ ਯਾਰ। ਉਸ ਤੋਂ ਆਹ ਇੱਟਾਂ ਮਾਰੀਆਂ ਨੇ ਚੋਰਾਂ ਨੇ, ਆਹ ਪਈ ਆ ਇੱਟ, ਆਹ ਪਈ ਆ। ਇਸੇ ਤਰ੍ਹਾਂ ਪੰਜ ਕਿਲੋਮੀਟਰ ਤੱਕ ਇੱਟਾਂ ਮਾਰਦੇ ਗਏ ਨੇ ਇਹਨਾਂ ਦੇ, ਆਹ ਬਾਈਆਂ ਦੇ। ਜਦੋਂ ਰਾਤ ਪਿੱਛਾ ਕਰਿਆ ਇਹਨਾਂ ਨੇ ਤਾਂ ਇਹਨਾਂ ਦੇ ਇੱਟਾਂ ਮਾਰਨੀਆਂ ਨੇ, ਜ਼ਖਮੀ ਵੀ ਕਰਤੇ ਇਹ, ਪੈਰ ਵੱਢੇ ਪਏ ਨੇ ਇੱਕ ਬਾਈ ਦੇ। ਆਹ ਪਈ ਆ ਇੱਕ ਇੱਟ, ਆਹ ਪਈ ਹੈਗੀ ਕਿੱਟ। ਤੁਸੀਂ ਹਿਸਾਬ ਲਾ ਲਓ ਵੀ ਪੰਜ ਤੋਂ ਸੱਤ ਕਿਲੋ ਦੀ ਇੱਟ ਹੈ ਇਹ। ਚੋਰਾਂ ਲਵੇ ਲਗਭਗ ਪੂਰੀ ਗੱਡੀ ਇੱਟਾਂ ਦੀ ਭਰੀ ਹੋਈ ਸੀ। ਜਦੋਂ ਇਹਨਾਂ ਨੇ ਪਿੱਛਾ ਕਰਿਆ ਮੋਟਰਸਾਈਕਲਾਂ ਨਾਲ, ਕਾਰਾਂ ਨਾਲ, ਤਾਂ ਉਹਨਾਂ ਨੇ ਐਂ ਲਾ ਲਓ ਵੀ ਆਹ ਦੇਖੋ ਥਾਂ ਥਾਂ ਕਿਤੇ ਅੱਗੇ ਤੱਕ ਤੁਹਾਨੂੰ ਇੱਟਾਂ ਮਿਲਣਗੀਆਂ, ਕੋਈ ਚੱਕ ਚੁੱਕਤੀਆਂ ਰਾਹ ਚੋਂ ਵੀ। ਇਹ ਲਾ ਲਓ ਪੰਜ ਕਿਲੋਮੀਟਰ ਤੱਕ ਇੱਟਾਂ ਮਾਰਦੇ ਗਏ ਨੇ ਚੋਰ। ਉਹਨਾਂ ਲਵੇ ਗੱਡੀ ਭਰੀ ਹੋਈ ਸੀ ਪਿਕਅਪ, ਨਾਲੇ ਟਾਇਰਾਂ ਦਾ ਜੋੜਾ ਲਾ ਕੇ ਲੈ ਗਏ, ਦੂਜਾ ਜੋੜਾ ਹਜੇ ਉਹ ਕਰਨਾ ਸੀ, ਲਾਉਣਾ ਸੀ। ਨਾਲੇ ਜੈਕ ਮਾਰਿਆ ਇਹਨਾਂ ਦੇ, ਜੈਕ ਠੋਕਿਆ ਸਿੱਧਾ ਗੱਡੀ ਦੇ। ਬਚ ਗਏ ਇਹ, ਬਚਤ ਰਹਿ ਗਈ। ਦੇਖੋ ਵੀ ਚੋਰਾਂ ਨੇ ਵੱਡਾ ਹਮਲਾ ਕਰਤਾ। ਜਖੇਪਲ ਆਹ ਸਾਹਮਣੇ ਦੇਖ ਸਕਦੇ ਹੋ, ਵੱਡੇ ਪੱਧਰ ਤੇ ਇਕੱਠ ਹੋਇਆ ਹੈ ਵੀ ਚੋਰਾਂ ਦੀ ਐਡੀ ਵੱਡੀ ਹਿੰਮਤ ਵੀ ਦੇਖ ਸਕਦੇ ਹੋ। ਕਹਿੰਦੇ ਜੀ ਪੰਜ ਮਿੰਟਾਂ 'ਚ ਇੱਕ ਜੋੜਾ ਲਾ ਕੇ ਤਾਂ ਧਰ ਲਿਆ, ਦੂਜੇ ਦੇ ਨਟ ਇੱਕ ਨਟ ਰਹਿੰਦਾ ਸੀ। ਜਦੋਂ ਇਹ ਸਾਹਮਣੇ ਤੋਂ ਆ ਕੇ ਇੱਟਾਂ ਨਾਲ ਹਮਲਾ ਕਰਤਾ। ਦੇਖੋ ਜ਼ਖਮੀ ਵੀ ਕਰਤੇ। ਆ ਦੇਖ ਪੈਰਾਂ ਤੇ ਇੱਟਾਂ ਵੱਜੀਆਂ ਇਹਨਾਂ ਦੇ, ਰਾਤ ਬਾਈ ਦੇ ਗੋਡੇ ਤੇ ਵੱਜੀ ਹੋਈ ਇੱਟ ਹੈ। ਪੰਜ ਕਿਲੋਮੀਟਰ ਤੱਕ ਉਹ ਇੱਟਾਂ ਮਾਰਦੇ ਗਏ ਨੇ, ਆਹੀ ਇੱਟਾਂ ਨੇ। ਜੈਕ ਵੀ ਮਾਰਿਆ ਇਹਨਾਂ ਦੇ ਬਾਈਆਂ ਦੇ, ਪਰ ਬਚਤ ਬਹੁਤ ਵੱਡੀ ਰਹਿ ਗਈ, ਨਹੀਂ ਇਹ ਇਹਨਾਂ ਦੀ ਕਿਸੇ ਦੀ ਵੱਡੇ ਗੰਭੀਰ ਸਿਰ ਸੁਰ ਚ ਵੱਜਦੀ, ਤੁਸੀਂ ਹਿਸਾਬ ਲਾ ਲਓ ਵੀ ਕੀ ਹਾਲਾਤ ਬਣ ਜਾਂਦੇ।